ਓਏ ਕਰ, ਮੈਨੂੰ ਪਤਾ ਤਾਂ ਨਾ ਵੀ ਪੰਜਾਬੀ ਟਿਕਦੇ ਨਹੀਂ ਹੈਗੇ। ਲੋ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਪਿਆਰ ਭਰੀ। ਤੇ ਚੱਲਦੇ ਜੀ ਕੰਮ ਵੀ ਬਹੁਤ ਵਧੀਆ, ਤੇ ਧੰਨ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਦੇ ਨਾਲ ਫਸਲਾਂ ਵੀ ਬਹੁਤ ਵਧੀਆ ਹੋ ਰਹੀਆਂ। ਤੇ ਬਾਕੀ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਮੇਰੇ YouTube channel Sarbjit Mahal Vlogs ਤੇ। ਬਾਬਾ ਸੁੱਖ ਰੱਖੇ ਤੁਹਾਨੂੰ ਸਾਰਿਆਂ ਨੂੰ ਹੀ, ਦੁੱਧ ਧੀ ਪੁੱਤ ਖੁਸ਼ੀਆਂ ਖੇੜੇ, ਤੁਹਾਡੇ ਸਾਰਿਆਂ ਦੀ ਕਮਾਈਆਂ ਚੋਬਣ ਜੀ ਬਰਕਤਾਂ। ਚਲੋ ਜੀ, ਚੱਲ ਰਹੇ ਆ ਕੰਮ। ਤੇ ਬਾਈ ਜਿਹੜੀ ਮੌਸਮ ਹੈ ਉਹ ਹੁਣ ਠੰਡ ਲੱਗੀ ਵਧਣ, ਸੋ ਇਸ ਕਰਕੇ ਤੁਹਾਨੂੰ ਪਤਾ ਹੈ ਵੀ ਸ਼ਹੀਦੀ ਪੰਦਰਵਾੜਾ ਵੀ ਹੈ ਜਿਹੜਾ ਉਹ ਸ਼ੁਰੂ ਹੋ ਚੁੱਕਿਆ। ਸੋ ਸਾਰਿਆਂ ਨੂੰ ਬੇਨਤੀ ਹੈ ਵੀ ਸਵੇਰੇ ਉੱਠੋ ਬਾਈ, ਵਾਹਿਗੁਰੂ ਦਾ ਨਾਮ ਲਓ, ਉਹਨਾਂ ਸਿੰਘਾਂ ਸ਼ਹੀਦਾਂ ਦੀਆਂ ਕੁਰਬਾਨੀਆਂ ਨੂੰ ਯਾਦ ਕਰੋ ਅਤੇ ਉਹਨਾਂ ਦੇ ਜਿਹੜੇ ਕਦਮ ਆ ਉਹਨਾਂ 'ਤੇ ਚੱਲੋ। ਸੋ ਇੱਕਣਾ ਹੀ ਹੈ ਜੀ, ਬੈਠੇ ਆ ਪਰਿਵਾਰ ਦੇ ਵਿੱਚ, ਅਤੇ ਭੈਣ ਕੋਲ ਜਾਇਆ ਜੀ, ਬੜੀ ਕੋਲ, ਜਿਹੜੀ ਰਜਵੰਤ ਭੈਣ ਆ ਉਹਨਾਂ ਦੇ ਵੀ ਘਰ ਗਿਆ ਤਾਂ ਸੁਬਾਹ, ਅਤੇ ਉਹਨਾਂ ਨੇ ਬਾਈ ਖੁੰਬਾਂ ਦਾ ਕੰਮ ਕਰਿਆ ਸ਼ੁਰੂ। ਪਿੱਛੇ ਜੇ ਤੁਸੀਂ ਦੇਖਿਆ ਪਿਛਲੇ ਸਾਲ ਵੀ ਬਲੌਗ ਦੇ ਵਿੱਚ ਅਮਨ ਦੇ ਵਿੱਚ ਵੀ ਭੈਣ ਨੇ ਖੁੰਬਾਂ ਦਾ ਕੰਮ ਕਰਿਆ ਤਾ। ਸੋ ਹੁਣ ਵੀ ਹੁਣ ਥੋੜ੍ਹਾ ਜਿਹਾ ਬੜੇ ਲੈਵਲ 'ਤੇ ਕਰਿਆ ਕੰਮ। ਸੋ ਇੱਕਣਾ ਹੀ ਬਾਈ, ਚਲੋ ਮਿਹਨਤ ਹੈ ਵੀ ਮਿਹਨਤ ਕਰੋਗੇ ਤਾਂ ਵਧੂਗੀ ਫੁੱਲੂਗੀ। ਸੋ ਇੱਕਣਾ ਹੀ ਭੈਣ ਨੇ ਥੋੜ੍ਹੀ ਜਿਹੀ ਖੁੰਬਾਂ ਵੀ ਭੇਜਤੀਆਂ। ਚਲੋ ਆਪ ਮਿਹਨਤ ਕਰਦੇ ਆ, ਤੁਹਾਨੂੰ ਪਤਾ ਹੈ ਵੀ ਭਾਜੀ ਆ ਜਿਹੜੇ ਬਾਈ ਉਹ 8 ਸਾਲ ਹੋ ਗਏ ਉਹਨਾਂ ਦਾ ਐਕਸੀਡੈਂਟ ਹੋਇਆ, ਤਾਂ ਉਹ ਵੀਲ 'ਚ ਉਹਦੇ ਪਰ ਹੈ, ਵੈਂਟੀਲੇਟਰ 'ਤੇ ਹੀ ਹੈ। ਸੋ ਉਹ ਵੀ ਪਰਮਾਤਮਾ ਅੱਗੇ ਅਰਦਾਸ ਹੈ ਬਾਈ ਵੀ ਉਹ ਵੀ ਜਲਦੀ ਤੋਂ ਜਲਦੀ ਠੀਕ ਹੋਣ। ਅਤੇ ਬਈ ਭੈਣ ਉਰੇ ਤੁਹਾਨੂੰ ਪਤਾ ਬਹੁਤ ਘੱਟ ਆਉਂਦੀ ਆ, ਰੱਖੜੀਆਂ ਨੂੰ ਆਉਂਦੀ ਹੈ ਜਾਂ ਤਿਉਹਾਰ ਨੂੰ ਪ੍ਰੋਗਰਾਮ ਨੂੰ ਆਉਂਦੀ ਹੈ, ਫਿਰ ਵੀ ਸ਼ਾਮ ਨੂੰ ਛੱਡ ਕੇ ਆਉਣਾ ਕਿਉਂਕਿ ਚਲੋ ਜ਼ਿੰਮੇਵਾਰੀਆਂ ਹੁੰਦੀਆਂ ਬਹੁਤ। ਸੋ ਇੱਕਣਾ ਹੀ ਕੰਮ ਚੱਲੀ ਜਾਂਦੇ ਜੀ। ਕੈਮਰਾਮੈਨ ਬਣੀ ਵੀ ਆ ਬਾਈ ਜਸ਼ਨ, ਤੁਹਾਨੂੰ ਉਹਦੇ ਨਾਲ ਵੀ ਮਿਲਾ ਦੇਣਾ। ਮਿਲੋ ਜੀ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਬਾਈ ਬੂਆ ਬਗੈਰ ਜੀ ਲੱਗ ਗਿਆ?
ਹੁਣ ਤਾਂ ਲੱਗ ਗਿਆ।
ਲੱਗ ਗਿਆ?
ਹਾਂਜੀ।
ਬੂਆ ਨਾਲ ਵੀਡੀਓ ਕਾਲ ਪਰ ਗੱਲ ਹੋਈ ਜਾਂਦੀ ਹੈ ਨਾ?
ਹਾਂਜੀ, ਹੋਈ ਜਾਂਦੀ ਹੈ।
ਪੂਰੀ?
ਹਾਂਜੀ।
ਸੱਚੀਓ?
ਹਾਂਜੀ।
ਲੈ
ਪਾਪਾ, ਉਹ ਵੇਲ ਵਧੀ ਹੋਈ ਨਹੀਂ।
ਕਿਹੜੀ ਪੁੱਤਰਾ?
ਉਹ ਜਿਹੜੀ ਤੁਸੀਂ ਕਹਿੰਦੇ ਸਰਦੀਆਂ ਚ ਵੱਧਦੀ ਹੁੰਦੀ ਆ।
ਕਿਹੜੀ? ਲੋ ਬਾਈ, ਇਹਨੂੰ ਆਪਣੇ ਬੂਟਿਆਂ ਤੱਕ ਮਤਲਬ ਆ। ਆਹ ਦੇਖੋ ਕਿਹੜੀ ਇਹ ਪੁੱਤ ਗਰਮੀਆਂ ਦਾ ਬੂਟਾ ਇਹ, ਇਹਨੇ ਗਰਮੀਆਂ 'ਚ ਵਧਣਾ। ਹੁਣ ਆ ਦੇਖ ਇੱਕਣਾ ਖੜ ਗਈ ਨਾ ਪੱਤੇ ਛੋਟੇ ਛੋਟੇ ਕਰਕੇ। ਸੋ ਇੱਕਣਾ ਨਾ ਪੁੱਤ ਗਰਮੀਆਂ 'ਚ ਵਧਣਾ। ਬਾਈ ਇਹ ਬੂਟਾ ਜਸ਼ਨ ਰੋਜ਼ ਤੀਜੇ ਤੋਂ ਵੱਢੇ ਦਾ। ਲੋ ਬਾਈ ਟਰੈਕਟਰ ਪਰ ਵੀ ਚਾਦਰ ਪਾ ਛੱਡੀ, ਗੱਡੀ ਸਾਹਮਣੇ ਇੱਕਣਾ ਹੀ ਖੜੀ ਹੈ, ਉਹਦੇ ਪਰ ਵੀ ਪਾਵਾਂਗੇ। ਤੇ ਜਸ਼ਨ ਬਾਈ ਹੁਣ ਤੈਨੂੰ ਕਮੈਂਟ ਵੀ ਆਇਆ ਤਾਂ ਪੁੱਤ ਵੀ ਹਫ਼ਤੇ 'ਚ ਇੱਕ ਦਿਨ ਪਾਣੀ ਪਾ ਸਕਦੀ।
ਹਾਂਜੀ, ਰੋਜ਼ ਪਾਉਂਦੀ ਹਾਂ।
ਸਿਆਲ ਦੇ ਵਿੱਚ ਪਾਉਂਦੀ ਤੂੰ ਰੋਜ਼ ਆ ਵੀ ਹਫ਼ਤੇ ਦੇ ਵਿੱਚ ਇੱਕ ਦਿਨ ਪਾਉਣਾ?
ਹਾਂਜੀ।
ਲੋ ਬਾਈ, ਇੱਕ ਨਾ ਬੂਟੇ, ਇੱਕ ਭੈਣ ਨੇ ਵੀ ਕਮੈਂਟ ਕਰਿਆ ਤਾ ਵੀ ਜਸ਼ਨ ਵੀ ਤੁਸੀਂ ਬੂਟੇ ਜਿਹੜੇ ਆਹ ਨੇੜੇ ਨੇੜੇ ਰੱਖੇ ਵੇ ਆ। ਕੋਈ ਨਾ ਭੈਣੇ, ਤੇਰਾ ਵੀ ਸੁਣਿਆ ਜਾਊਗਾ। ਸੋ ਇੱਕਣਾ ਹੀ ਬਈ ਇੱਧਰ ਕੱਪੜੇ ਵੀ ਧੋਤੇ ਵੇ ਤੇ ਵੀ ਆਹ ਬੂਟਾ ਵੀ ਦੇਖ ਲਓ, ਇਹ ਵੀ ਉਹ ਆ ਤੇਰਾ ਰਾਤ ਦੀ ਰਾਣੀ ਬੂਟਾ ਹਨਾ?
ਰਾਤ ਦੀ ਰਾਣੀ। ਹਾਂਜੀ।
ਲੈ ਬਈ, ਜਸ਼ਨ ਨੇ ਪਹਿਲਾਂ ਹੀ ਕਹਿ ਦਿੱਤਾ ਤਾ ਰਾਤ ਦੀ ਰਾਣੀ ਆ। ਉਹ ਬੂਟੇ ਬਾਈ ਗਰਮੀਆਂ ਵਾਲੇ ਆ, ਉਹ ਲੱਗ ਗਏ ਹੁਣ ਸੁੱਕਣ, ਵਿੱਚ ਦੂਏ ਨਿਕਲਣ ਲੱਗ ਗਏ। ਇੱਕਣਾ ਹੀ ਇੱਕਣਾ ਬਾਈ। ਤੇ ਆਹ ਬੂਟਾ ਬਾਈ ਬਾਹਰ ਤੇ ਆਇਆ ਤਾ ਜਿਹੜਾ ਵਿੱਚ ਅਮਨ ਨੇ ਲਾਇਆ। ਤੇ ਬਾਕੀ ਉੱਧਰ ਜਸ਼ਨ, ਪਰਮ ਦਾ ਵੀ ਟਾਈਮ ਹੋਇਆ ਵਾ ਹਨਾ?
ਹਾਂਜੀ, ਬਸ ਚਾਹ ਪੀ ਕੇ ਜਾਣਾ ਉਹਨੇ।
ਹੈਂ?
ਚਾਹ ਪੀ ਕੇ ਜਾਣਾ ਉਹਨੇ ਵੀ।
ਚਾਹ ਪੀ ਕੇ ਮੰਮੀ ਨੂੰ ਮਾਰ ਫਿਰ ਹਾਕ ਕੇ ਚਾਹ ਚੂ ਲਿਆ।
ਮੰਮਾ, ਚਾਹ ਲਿਆਓ।
ਉਹ ਆ ਗਈ, ਉਹ ਆ ਗਈ, ਆ ਗਈ। ਲੋ ਕਿ ਸਾਨੂੰ ਇਹ ਦੇਖਦੀ ਤੀ ਸਰਦਾਰਨੀ ਖੜੀ।
ਨਹੀਂ ਜੀ, ਮੈਂ ਤਾਂ ਤਿਆਰ ਸੀ, ਨਿਕਲਣ ਲੱਗੀ ਸੀ ਮੈਂ।
ਹੈਂ? ਨਿਕਲਣ ਲੱਗੀ ਸੀ। ਦੇਖੀ ਆ ਤੇਰੇ ਆਹ ਤਾਂ ਜੱਗੇ ਲਈ ਘੁੰਮਦੀ ਹੈ ਜੱਟੀ।
ਇੱਕ ਗੇੜਾ ਹੋਰ ਆ ਜੀ, ਇੱਕ ਗੇੜਾ ਹੋਰ ਆ ਜੀ।
ਹੈਂ? ਇੱਕ ਗੇੜਾ ਹੋਰ ਆ। ਦੇਖੀ ਜਸ਼ਨ,
ਹਾਂਜੀ।
ਕੋਈ ਆਈਟਮ ਤਾਂ ਨਹੀਂ ਹੈਗੀ?
ਪਿੰਨੀਆਂ।
ਅੱਛਾ, ਪਿੰਨੀਆਂ, ਠੀਕ ਆ।
ਨਾਲ ਸਮੋਸੇ।
ਓ ਸੋ ਅੱਛਾ, ਹਾਂ ਠੀਕ ਆ। ਖਾਧਾ ਨਹੀਂ ਤੇ ਹਲੇ?
ਨਹੀਂ।
ਨਹੀਂ ਬਾਈ, ਮੈਂ ਵੀ ਭੁੱਲ ਗਿਆ ਤਾਂ ਸਮੋਸੇ ਲਿਆਂਦੇ ਵੇ ਆ ਮੀਨਾ ਦੇ ਚਾਚੇ ਨੇ, ਠੀਕ ਨੀ ਉਹਨਾਂ ਵੀ। ਆ ਲੋ, ਆ ਗਈ ਬਾਈ ਇੱਧਰ ਲੈ ਕੇ ਸਮੋਸੇ। ਲੈ ਲੈ ਬਈ, ਇੱਧਰ ਮਿਲੋ।
ਮੇਰੇ ਵੱਲੋਂ ਸਾਰਿਆਂ ਨੂੰ ਹੱਥ ਜੋੜ ਕੇ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਨਾ ਤੈਂ ਖਾਦ ਖੁਰਾਕ ਘਟਾਉਣੀ ਨਹੀਂ ਹੈਗੀ?
ਨਹੀਂ ਜੀ, ਇਹ ਤਾਂ ਏਦਾਂ ਹੀ ਚੱਲੂਗੀ, ਏਦਾਂ ਹੀ ਚੱਲੂਗੀ ਜੀ।
ਹੈਂ?
ਅਮਨ ਲਿਆਇਆ ਸਾਰਿਆਂ ਜੋਗੇ।
ਅੱਛਾ, ਠੀਕ ਹੈ।
ਹਾਂਜੀ।
ਤੂੰ ਮੇਰੀ ਗੱਲ ਸੁਣ ਸਰਦਾਰਨੀ ਹੈ, ਤੂੰ ਆ ਮੈਂ ਦੇਖ ਲਿਆ ਤੇਰਾ ਧਾਮ ਜਾਮ ਜਾ।
ਹਾਂਜੀ।
ਮੈਂ ਅੰਦਰ ਉਹ ਲਿਆ ਕੇ ਰੱਖੀਆਂ ਪਈਆਂ ਖੁੰਬਾਂ, ਭੈਣ ਨੇ ਭੇਜੀਆਂ ਰਜਵੰਤ ਨੇ।
ਅੱਛਾ ਜੀ, ਮੈਂ ਤਾਂ ਫਿਰ ਆਲੂ ਸਬਜ਼ੀ ਲੈ ਲਈ ਤੀ ਜੀ।
ਤੇਰੀ ਨਣਦ ਨੇ ਭੇਜੀਆਂ ਖੁੰਬਾਂ, ਤੂੰ ਗਾਜਰਾਂ ਬਣਾਉਂਦੀ।
ਠੀਕ ਹੈ, ਨਹੀਂ ਚੱਲ ਫਿਰ ਗਾਜਰਾਂ ਸਵੇਰੇ ਬਣਾ ਲੂੰਗੇ, ਹੁਣ ਖੁੰਬਾਂ ਬਣਾ ਲੈਂਦੇ ਜੀ।
ਹਾਂ, ਉਹਨਾਂ ਨੇ ਅੱਜ ਪਹਿਲੇ ਦਿਨ ਖੁੰਬਾਂ ਤੋੜੀਆਂ, ਨਾਲੇ ਦੇਖਿਆ ਏ ਵੀ ਨਾਲੇ ਉਹਨਾਂ ਨੇ ਮੈਨੂੰ ਦੇ ਦਿੱਤੀਆਂ। ਉਹ ਕਹਿੰਦੀ ਵੀ ਭਾਬੀ ਨੂੰ ਦੇਣੀ ਜਾ ਕੇ।
ਹਾਂਜੀ। ਨਹੀਂ, ਜਿੱਦਣ ਆਪਾਂ ਪਹਿਲਾਂ ਗੇੜਾ ਮਾਰ ਕੇ ਛੋਟੀਆਂ ਤੀਆਂ ਜੀ ਉੱਦਣ, ਜਿੱਦਣ ਆਪਾਂ ਪਹਿਲਾਂ ਗੇੜਾ ਮਾਰ ਕੇ ਆਏ ਤੇ ਦੀਦੀ ਕੋਲ, ਛੋਟੀਆਂ ਸੀ।
ਹੈਂ? ਲੈ ਇੱਧਰ ਮੱਟੋ ਦੇਖੋ ਬਾਈ, ਹਰੀ ਸੌਸ ਪਾ ਕੇ ਲਿਆਈ ਹੈ ਇਹ। ਹੂੰ, ਠੀਕ ਨੀ?
ਇਹ ਥੋੜਾ ਜਿਹਾ ਲੂਣ ਮਿਰਚ ਜ਼ਿਆਦਾ ਹੀ ਕਰਦੀ ਆ ਜੀ ਹੁਣ।
ਹੈਂ, ਬੱਲੇ, ਆ ਲੋ ਬਾਈ ਪੇਂਡੂ ਲਾਈਫ।
ਅਮਨ।
ਜੱਗ ਆ ਗਿਆ ਚਾਹ ਦਾ ਭਰ ਕੇ। ਹੈਂ?
ਹਾਂਜੀ ਹਾਂ।
ਪਰਮ ਨੂੰ ਵੀ ਮਾਰ ਲਾ ਹੱਕ, ਕਿਤੇ ਕੱਲੀ ਖਾਈ ਜਾਵੇਂ।
ਨਹੀਂ, ਪਰਮ ਨੂੰ ਵੀ ਬੁਲਾਉਂਗੇ ਜੀ ਹੁਣ।
ਹੈਂ?
ਪਰਮ ਨੂੰ ਵੀ ਬੁਲਾਉਂਗਾ, ਟੀਵੀ ਦੇਖ ਰਿਹਾ ਤਾ ਜੀ।
ਨਾ।
ਹਾਂਜੀ।
ਜਿਸ ਨੇ ਤੈਂ ਵੀ ਖਾਣਾ ਹੈ?
ਹਾਂਜੀ।
ਹੈਂ?
ਹਾਂਜੀ।
ਆਹ ਦਰਵਾਜ਼ਾ ਖੋਲ ਛੱਡਿਆ। ਦੇਖੋ ਬਾਈ ਪਰਮ ਦੀ ਸਿਫਤ, ਬੂਟ ਖੋਲੇ, ਬੂਟ ਖੋਲ ਕੇ ਧੁੱਪਾਂ 'ਚ ਰੱਖ ਗਿਆ। ਉਹਨੇ ਆਪ ਕਰਿਆ। ਉਹ ਮੈਂ ਖੋਲੇ ਬਾਈ, ਧੁੱਪ ਸੇਕਣਾ ਹੀ ਪਏ ਆ, ਸੇਕਣਾ। ਹੁਣ ਜਾਂਦਾ ਸੂਰਜ ਆ ਬਾਈ, ਧੁੱਪ ਇੱਧਰ ਇੱਧਰ ਦੀ ਰਹਿ ਗਈ। ਜਿੱਕਣਾ ਸੂਰਜ ਘੁੰਮੀ ਗਿਆ, ਉੱਕਣਾ ਹੀ ਹਰਜੀਤ ਕੱਪੜੇ ਘੁਮਾਤੇ।
ਹਾਂਜੀ, ਬੂਟ ਦਾ ਬਸ ਇੱਥੇ ਹੁਣ ਧੁੱਪ ਲਵਾ ਕੇ ਆਇਆ ਤੇ ਵਿੱਚ ਖਾਨੇ 'ਚ ਰੱਖ ਦੇਣੇ ਜੀ, ਬਾਕਸ ਵਿੱਚ, ਅੰਦਰ ਨਹੀਂ ਲੈ ਜਾਂਦੇ ਹੈਗੇ ਜੀ ਬੂਟਾਂ ਨੂੰ।
ਆ ਲਓ ਬਾਈ, ਇੱਥੇ ਬੂਟ ਰੱਖਣਾ ਸੁਬਾਹ ਕੱਢਾਂ ਵੀ। ਮੈਨੂੰ ਤੂੰ ਦੱਸ ਵੀ ਤੇਰਾ ਜੀ ਲੱਗ ਗਿਆ ਹੈਪੀ ਵਗੈਰਾ?
ਹਾਂਜੀ, ਥੋੜਾ ਥੋੜਾ ਲੱਗ ਗਿਆ ਜੀ ਲੱਗਣਾ। 2 ਦਿਨ ਬਾਅਦ ਤਾਂ ਅਸੀਂ ਵੀਡੀਓ ਕਾਲ ਕਰ ਲਈ ਜੀ।
2 ਦਿਨ ਬਾਅਦ?
ਹਾਂਜੀ।
ਲੈ ਹਟਦੇ ਨਹੀਂ ਤੂੰ।
ਵੀ ਐਂ ਥੋੜਾ ਹੁਣ ਲਾਉਣਾ ਹੀ ਪੈਣਾ ਜੀ, ਹੋਰ ਕੋਈ ਰਸਤਾ ਹੈ ਨਹੀਂ ਸਾਡੇ ਕੋਲ।
ਅੱਛਾ।
ਵੀ ਥੋੜਾ ਜਿਹਾ ਆਪਣੇ ਆਪ ਨੂੰ ਕੰਮ ਕਾਰ ਜੇ ਉਲਝਾ ਰੱਖੀਦਾ ਜੀ। ਉੱਦਣ ਦੀ ਹੁਣ ਮੈਂ,
ਨਾ ਕੰਮ 'ਚ ਤਾਂ ਹਰਜੀਤ ਤੇਰਾ ਦੇਖ ਆ ਬਾਈ ਦਾ ਦਿਖਦਾ ਹੀ ਆ ਵੀ ਇਹ ਕੰਮ 'ਚ ਉਲਝੀ ਰਹਿੰਦੀ।
ਹਾਂਜੀ, ਨਹੀਂ ਉੱਦਣ ਦੀ ਤਾਂ ਆਪਣੇ ਚਲੋ ਘਰ ਦੀ ਮੈਰਿਜ ਚੱਲਦੀ ਤੀ ਜੀ, ਕੁਛ ਭੈਣ ਆਏ ਹੋਏ ਤੇ ਫਿਰ ਇੰਨੀ ਵੀ ਹੇਠਾਂ ਤੱਕ ਨਹੀਂ ਸਫਾਈ ਕਰੀ ਹੈਗੀ, ਮੂਹਰੇ ਮੂਹਰੇ ਜਿਹੀ ਹੁੰਦੀ ਤੀ। ਮੈਂ ਕਿਹਾ ਭੈਣ ਆਈ ਹੋਈ ਵੀ ਉਹਦੇ ਨਾਲ ਵੀ ਟਾਈਮ ਸਪੈਂਡ ਕਰਨਾ ਹੈ। ਇਹ ਹੁਣ ਜਦੋਂ ਭੈਣ ਚਲੇ ਗਏ, ਹੁਣ ਐ ਵੀ ਸਾਰੀ ਇੱਕ ਵਾਰ ਚੰਗੀ ਤਰ੍ਹਾਂ ਸਫਾਈ ਕਰਤੀ ਸੀ ਸਾਰੀ।
ਅੱਛਾ, ਐਨ ਕਰਤੀ।
ਹੁਣ 2-3 ਦਿਨ ਦੀ ਇੱਧਰ ਲੱਗੀ ਹੋਈ ਹੈ ਜੀ ਮੈਂ।
ਠੀਕ ਆ ਬਾਈ, ਹੁਣ ਇਹਨੇ ਜਾਣੀ ਕਲੀਅਰ ਅਸਲੀ ਹੁਣ।
ਮਸਾਂ ਹੀ ਦਿਨ ਲੰਘਣਾ ਹੈ ਜੀ, ਇੱਦਾਂ ਔਖਾ ਹੋ ਜਾਂਦਾ, ਬੱਚੇ ਸਕੂਲ ਚਲੇ ਜਾਂਦੇ ਜੀ ਫਿਰ ਬਈ ਇਹਦੇ ਨਾਲ ਤੇ ਵੀ ਚੰਗਾ ਫਿਰ ਵੀ ਆਪਣੇ ਆਪ ਨੂੰ ਕੰਮ 'ਚ ਉਲਝਾਈ ਰੱਖੋ ਜੀ।
ਅੱਛਾ, ਠੀਕ ਆ,
ਹਾਂਜੀ, ਫਿਰ ਦਿਨ ਲੰਘ ਜਾਂਦਾ ਜੀ, ਪਤਾ ਨਹੀਂ ਲੱਗਦਾ ਟਾਈਮ ਦਾ।
ਠੀਕ ਆ, thank you ਤੇਰਾ, ਤੂੰ ਚਾਹ ਲੈ ਕੇ ਆਉਂਦੀ ਹੈ। ਤੇ ਪਰਮ ਨੂੰ ਹੁਣ ਕਿਆ ਕਰਾਂ, ਉਰੀ ਤੇ ਹਾਕ ਮਾਰ ਦੇਵਾਂ ਖੜ ਕੇ। ਉਹ ਤਾਂ ਕੁੰਡਾ ਲਾਈ ਬੈਠੇ ਆ। ਆ ਜਾਓ ਆ ਜਾਓ ਆ ਜਾਓ ਆ ਜਾਓ, ਖੋਲ ਲਿਆ ਕੁੰਡਾ ਵੀ ਖੋਲ ਲਿਆ ਬਾਈ। ਆ ਜਾਓ ਆ ਜਾਓ, ਮਿਲੋ ਬਾਈ ਅਮਨ ਨੂੰ,
ਸਤਿ ਸ਼੍ਰੀ ਅਕਾਲ ਜੀ।
ਇੱਧਰ ਪਰਮ ਨੂੰ ਮਿਲੋ ਬਾਈ।
ਸਤਿ ਸ਼੍ਰੀ ਅਕਾਲ।
ਟੀਵੀ ਬੰਦ ਕਰਕੇ ਹਟਿਆ?
ਹਾਂਜੀ।
ਚਾਚੇ ਨੇ ਕਿਆ ਲਿਆਂਦਾ ਖਾਣ ਨੂੰ?
ਸਮੋਸੇ।
ਸਮੋਸੇ
ਤੈਨੂੰ ਪਤਾ ਹੈ ਝੂਠ
ਹਾਂ।
ਕਿੱਕਣਾ ਖਾਣੇ ਆ?
ਅੱਦਾ।
ਚਾਚੇ ਨੂੰ thank you ਕਹਿ ਦੇ।
Thank you.
ਨਹੀਂ ਖਾਣੇ ਨਹੀਂ ਹੈਗੇ, ਖਾਣੇ ਨਹੀਂ ਹੈਗੇ ਤੂੰ ਜਾਣਾ ਇਹਨੇ ਖਾਣੇ ਨਹੀਂ ਹੈਗੇ।
ਹੈਂ? ਆ ਜਾਓ ਵੀ ਆ ਜਾਓ, ਚਾਹ ਪੀਏ, ਆ ਜਾਓ। ਹਾਂ ਚਲੋ ਬਾਈ। ਤੇ ਉੱਧਰ ਬਾਈ ਆਪਾਂ ਨੇ ਆਪਣੀਆਂ ਖੁੰਬਾਂ ਵੀ ਚੱਕਣੀਆਂ ਬਾਈ, ਆਹ ਦਿੱਤੇ ਤੇ ਭੈਣ ਨੇ। ਦੇਖੋ ਇਹ ਆ ਬਾਈ ਫਾਰਮਿੰਗ ਕਰੀ ਖੁੰਬਾਂ ਦੀ, ਤੇ ਨਾਲ ਦੀ ਨਾਲੇ ਬਾਈ ਧਨੀਆ, ਮੇਥੀ, ਪਾਲਕ, ਇਹ ਵੀ ਬਾਈ ਪਈਆਂ ਆਈਟਮਾਂ। ਚੱਲਦੇ ਆ ਵੀ ਆਪਾਂ ਲੈ ਕੇ ਵਿੱਚੇ ਵਿੱਚ। ਹੁਣ ਦੇਖੋ ਉਹ ਬਹਿ ਗਏ ਬਾਈ ਬਾਹਰ। ਕਿਆ ਹੋ ਗਿਆ? ਹੈਂ ਹੈਂ
ਗੇੜੇ ਦੇ ਤੇ ਨੇ ਚਾਹ ਨੂੰ, ਚਾਹ ਨੂੰ ਗੇੜੇ ਦੇ ਤੇ।
ਚੱਲਦਾ ਹੜੰਬਾ ਪੂਰਾ ਤੇਜ਼।
ਹਾਂ, 90 ਸਪੀਡ ਪਰ।
ਕਿੰਨੇ RPM ਪਰ ਚੱਲਦਾ ਜੀ?
ਹੂੰ, ਕਿੰਨੇ RPM ਪਰ ਚੱਲਦਾ?
ਸਮੋਸਾ ਨਹੀਂ ਖਾਣਾ?
100 RPM ਪਰ। ਸਮੋਸਾ ਪਹਿਲਾਂ ਚਾਹ ਤਾਂ ਪੀ ਲੈਂਦੇ ਆ, ਮੁੰਡਾ ਤੰਗ ਕਰਿਆ ਸਾਡਾ।
ਸਮੋਸਾ ਨਹੀਂ ਖਾਂਦਾ ਇਹ। ਪਿੰਨੀ ਖਾ ਲੈ।
ਹੈਂ, ਆ ਲੈ ਚਾਚਾ ਪਿੰਨੀ ਦਿੰਦਾ। ਲੈ ਕਿ ਚਾਚੇ ਐਵੇਂ ਥੋੜ੍ਹਾ ਹੈ।
ਲੈ ਫੜ, ਪਿੰਨੀ ਖਾ ਲੈ।
ਹੈਂ,
ਰਾਤ ਨੂੰ ਚਾਚੇ ਅਸੀਂ ਤਿੰਨਾਂ ਜਣਿਆਂ ਨੇ ਇੱਕ ਇੱਕ ਪਿੰਨੀ ਖਾ ਕੇ ਪੈਣੀ।
ਲੈ ਝੂਠ।
ਲੈ ਆਹੀ ਪਿੰਨੀਆਂ ਵਰਗੇ ਆ।
ਨਹੀਂ, ਨਹੀਂ ਪੈਣੀ।
ਹੈਂ,
ਰਾਜੇ ਨੇ ਲਈ ਗਈ ਪਿੰਨੀ, ਹੋਵੇ ਤੇ ਅਮਨ ਨੇ ਖੋਲੀ, ਅਮਨ ਤੇ ਪਰਮ ਨੇ ਖੋਲੀ।
ਲੈ ਲੈ ਬਈ ਸਰਦਾਰਨੀ ਆ ਗਈਆਂ ਖੰਮਾਂ।
ਇੱਕ
ਆ ਲੈ ਬਈ, ਬਾਂਦਰਾਂ ਨੇ ਅੱਜ ਤੜਾਈ ਕਰੀ ਆ ਉੱਥੇ।
ਹੋ ਵੀ ਗਈਆਂ।
ਹਾਂ, ਅੱਜ 6 ਕਿੱਲੋ ਤੋੜੀਆਂ ਤੇ ਆ ਭੇਜੀਆਂ ਹੋਰ ਇਹਨੂੰ। ਲੈ।
ਅੱਧਾ ਕਿਲੋ ਇਹ।
ਇਹ ਹੈਗੀਆਂ 300 ਗ੍ਰਾਮ, 325 ਗ੍ਰਾਮ। ਮੈਂ ਕੰਡੇ ਜਿਹੇ ਪਰੇ ਰੱਖ ਕੇ ਦੇਖੀਆਂ ਦੀਆਂ, ਦੇਖ ਲੈ। ਲੋ ਬਈ, ਆਹ ਰੱਖੋ ਸਬਜ਼ੀਆਂ ਦੇ ਕੋਲ।
ਆਰਾਮ ਨਾਲ
ਹੈਂ, ਹੌਲੀ ਪੀ ਬਈ, ਹੌਲੀ, ਆਰਾਮ ਨਾਲ। ਐਨ ਮੱਖੀਆਂ ਵੀ ਤੇਰੇ ਕੋਲ ਨੂੰ ਆਉਂਦੀਆਂ, ਦੇਖ ਲੈ।
ਬੈਠ ਕੇ ਪੀ
ਲੋ ਬਈ, ਇੱਧਰ ਦੇਖਿਓ, ਆਹ ਲਾਈਫ ਦੇਖਿਓ। ਇਹ ਆਹ ਲੈ, ਆਹ ਦੇਖ ਤਾਂ ਲੈ, ਵਿੱਚ ਲਾਲ ਚਟਣੀ, ਵਿੱਚ ਹਰੀ ਸੌਸ।
ਮੱਖੀਆਂ ਆ ਗਈਆਂ ਪੋਲਟਰੀ ਫਾਰਮ ਕਰਕੇ।
ਹੈਂ ਹੈਂ,
ਮਿਕਸ ਕੰਮ, ਮਿਕਸ ਕੰਮ।
ਮਿਕਸ ਕੰਮ।
ਮਿਕਸ ਕੰਮ, ਮਿਕਸ ਸਬਜ਼ੀ ਚੱਲਦੀ ਹੈ ਇਹ। ਹੈਂ,
ਮੱਖੀਆਂ ਆ ਗਈਆਂ ਉਹਦੇ ਪੋਲਟਰੀ ਫਾਰਮ ਕਰਕੇ।
ਚਲੋ ਮੱਖੀਆਂ ਨੇ ਵੀ ਆਉਣਾ, ਇਹਨਾਂ ਦੇ ਵੀ ਦਿਨ ਹੈ।
ਉਹ ਜਿਹੜਾ ਉੱਥੇ ਆਂਡੇ ਵਾਲੇ ਖੁੱਲੇ ਨੇ, ਉਹਦੇ ਕਰਕੇ ਆ ਗਈਆਂ।
ਹਾਂ, ਸਹੀ ਗੱਲ ਆ।
ਹਾਂ, ਉਹ ਕਸਰ ਆ ਹਲੇ।
ਦੂਆ ਗਲਾਸ ਚੱਲ ਪਿਆ, ਫੇਰ ਸਾਨੂੰ ਚਾਹ ਕਿੱਥੇ ਬਚਣੀ ਹੈ?
ਹਾਂਜੀ। ਮੈਂ ਤਾਂ ਹੀ ਤਾਂ ਜੱਗ ਭਰ ਕੇ ਬਣਾਇਆ ਤਾ, ਜੱਗ ਭਰ ਕੇ ਬਣਾਇਆ ਤਾ ਜੀ।
ਹੈਂ, ਜੱਗ ਦਾ ਭਰ ਕੇ ਤੂੰ ਬਣਾਉਂਦੀ ਉਹ ਹੈ। ਉਹ ਮੁੰਡਾ ਟਿਊਸ਼ਨ ਦਾ ਟਾਈਮ ਵੀ ਹੋ ਗਿਆ ਹੈ ਨਾ।
ਹਾਂਜੀ।
ਹੂੰ, ਲੈ ਬਾਈ, ਅਮਨ ਰੋਜ਼ ਡੇਲੀ ਦਾ ਕੰਮ ਹੈ ਇਹਦਾ, ਸਕੂਲ ਜਾਣ ਤੇ ਪਹਿਲਾਂ ਵੀ।
ਛੁੱਟੀ ਅੱਜ।
ਸਵੇਰੇ ਵੀ ਨਹੀਂ ਉੱਠਣ ਦਿੰਦਾ ਇਹਨੂੰ।
ਹੈਂ
ਛੁੱਟੀ ਆ।
ਸਵੇਰੇ ਵੀ ਨਹੀਂ ਉੱਠਣ ਦਿੰਦਾ, ਕਹਿ ਦਿੰਦਾ ਹੋਰ ਸੌਂ ਜਾ, ਛੁੱਟੀ ਆ।
ਬਾਈ, ਇਹ ਅਮਨ ਦਾ ਇਹ ਕੰਮ ਬਹੁਤ ਹੋਇਆ। ਅਰੇ ਤੂੰ ਕਹੇ ਨਾ ਕਰ ਇਹ।
ਛੁੱਟੀ ਆ।
ਨਹੀਂ ਕਰੇ ਕਿ ਚਾਚੇ ਮੈਂ ਜਾਣਾ ਹੈ, ਕਹਿ ਦੇ ਮਾੜਾ ਜਿਹਾ।
ਜਾਣਾ ਹੈ।
ਹਾਂ, ਜਾਣਾ ਬਸ।
ਨਹੀਂ ਜਾਣਾ ਕਿ।
ਪੜ੍ਹਨਾ ਹੈ ਚਾਚਾ।
ਉਹ ਚਾਚੇ ਦਾ ਅੜੀ, ਉਹ ਤੈਨੂੰ ਤਾਂ ਚਾਚੇ ਨੇ ਨਾ ਤਾਂ ਪੁਲਿਸ ਵਾਲਾ ਬਣਨਾ ਨਾ, ਹਨਾ ਪੁਲਿਸ ਵਾਲਾ। ਚਾਚੇ ਨੇ ਤੈਨੂੰ ਬੇਲਦਾਰ ਵੀ ਨਹੀਂ ਬਣਨ ਦੇਣਾ। ਮੂੰਹ ਸਾਫ਼ ਕਰ ਲੈ। ਇਹ ਹਾਲ ਹੈ। ਚੱਲ ਚੱਲ, ਆਹ ਹੈ ਬਾਈ ਮਾਂ ਦੀ ਮਮਤਾ, ਚੁੰਨੀ ਦਿਖੀ ਉਹ।
ਮੰਮੂ ਓਏ, ਕੁੰਡਾ ਲਾ ਦੇ, ਮੱਖੀਆਂ ਵੜ ਜਾਣ।
ਹੂੰ, ਚੱਲ ਜਾ, ਕੁੰਡਾ ਲਾ ਕੇ ਆ ਮੱਖੀਆਂ ਦੇ ਮਾੜਾ ਜਿਹਾ। ਇਹ ਚਾ ਨਾ ਹੁਣ ਚਾਚੇ ਨੂੰ ਐਂ ਕਹਦੇ ਕਿ ਚਾਚੇ ਮੈਂ ਪੁਲਿਸ ਵਾਲਾ ਬਣਨਾ, ਕਿ ਮੈਨੂੰ ਭੇਜ ਦੇ ਕਰ।
ਲੱਗ ਗਿਆ।
ਸਾਰਾ ਬਣਨਾ ਹੈ।
ਲਿਆ ਦੇ ਕੇ ਫੌਜੀ ਬਣਨਾ, ਕਿਆ ਬਣਨਾ।
ਹਾਂ ਦੇਖ, ਇਧਰ ਨੂੰ ਦੱਸ ਮੂੰਹ ਕਰਕੇ ਕਿੱਕਣਾ ਗੋਲੀ ਚਲਾਉਣੀ ਹੈ।
ਫੌਜੀ।
ਹੁਣ ਤਾਂ ਪੜ੍ਹਨ ਲੱਗ ਗਿਆ ਜੀ ਕਾਫੀ ਅੱਗੇ ਨਾਲੋਂ, ਕਾਫੀ ਪੜ੍ਹਨ ਲੱਗ ਗਿਆ ਅੱਗੇ ਨਾਲੋਂ ਤਾਂ।
ਹੈਂ, ਇਹ ਦੇਖੀ,
ਹਾਂਜੀ।
ਅੰਦਰ ਆਇਆ ਜੀ ਕੋਈ।
ਪਰ ਸੁਣਾ ਦੇ ਪਾਪਾ ਨੂੰ।
1 2 ਸੁਣਾ ਦੇ ਚੱਲ।
1, 2, 3, 4, 5, 6, 7, 8, 9, 10,
ਚੱਲ ਕੋਈ ਨਹੀਂ, ਕੋਈ ਨਹੀਂ,
ਅੱਗੇ ਜਾ।
11.
12 ਲੈ ਲਓ, ਆਉਂਦਾ ਇਹਨੂੰ।
ਇਹ ਫਰੂਟਸ ਨੇਮ ਵੀ ਸੁਣਾ ਦੇ।
ਠੀਕ ਹੈ।
Apple, orange, mango, ਪਾਇਆ ਪਾਈਨਐਪਲ ਬਹੁਤ ਮਨਪਮ
ਇੱਧਰ ਦੇਖੋ ਬਈ ਲੈ।
ਪਾਇਆ।
ਕਹਿ ਗਿਆ
ਤੂੰ ਆਪਣੇ ਖਾ ਲਾ ਆਹ ਜਿਹੜੇ ਛੇੜਿਆ ਵਾ ਤੈਂ ਕਾ ਧਾਮ ਜਾਮ। ਮੈਂ ਕਹਿੰਦਾ ਜਸਨ ਨੇ ਖਾ ਲੈਣੇ ਸਮੋਸੇ ਸਾਰੇ।
ਨਹੀਂ ਖਾਉਂਗੇ ਜੀ ਅਸੀਂ ਵੀ।
ਹੈਂ?
ਖਾਉਂਗੇ ਅਸੀਂ ਵੀ ਜੀ, ਕਿੰਨੀਆਂ ਹੈਗੀਆਂ ਬਾਕੀ।
ਆਹੋ ਆਹੋ, ਤੂੰ ਕੈਮਰੇ ਦੇ ਪਿੱਛੇ ਤੇ ਖਾਈ।
ਹਾਂਜੀ।
ਹੈਂ, ਠੀਕ ਨੀ? ਠੀਕ ਨੀ? ਨਹੀਂ, ਤੈਨੂੰ ਮੈਂ ਦੱਸ ਦਿਹਾੜੀ, ਹੁਣ ਸੱਚੀ ਸੱਚੀ ਦੱਸੀ, ਤੇਰਾ ਬੂਆ ਬਗੈਰ ਜੀ ਲੱਗ ਗਿਆ?
ਹਾਂਜੀ।
ਲੱਗ ਗਿਆ? ਹਾਂ। ਦੀਦੀ ਕਿੱਕਣਾ ਰੋਂਦੀ ਸੀ ਕਦੀ ਕਦੀ?
ਰੋਕੇ ਦਾ ਗਾਮਣੇ।
ਚੱਲ ਕੋਈ ਨਹੀਂ, ਰਹਿਣ ਦੇ। ਦੀਦੀ ਆਇਆ ਨਾ ਦੀਦੀ, ਸੱਚੀ ਦੱਸੀ। ਹੈਂ? ਹੈ ਦੀਦੀ?
ਰੋਣੀ ਨਹੀਂ ਹੁੰਦਾ ਪੰਮੂ ਨੇ।
ਨਾ ਦੀਦੀ, ਕਾਹਤੇ ਰੋਂਦੀ ਸੀ, ਸੱਚੀ ਦੱਸੀ। ਇੱਧਰ ਮੂੰਹ ਕਰ, ਕਾਹਤੇ ਰੋਂਦੀ ਸੀ? ਵੀ ਬੂਆ ਚੱਲੀ ਆ ਨਾ? ਪੰਮੂ ਦਾ ਰੋਇਆ ਨਹੀਂ ਹੈਗਾ। ਹੈਂ?
ਇਹਨੂੰ ਐ ਹੋ ਗਿਆ ਵੀ ਬੂਆ ਚੱਲੀ, ਸਾਰਾ ਦਿਨ ਫੋਨ ਦੇਖੂੰਗਾ, ਟੀਵੀ ਦੇਖੂੰਗਾ।
ਲੈ ਸੱਚੀ?
ਹਾਂ।
ਹਾਂਜੀ, ਦੀਦੀ ਪੜ੍ਹਾਉਂਦੇ ਤੇ ਥੋੜਾ ਜਿਹਾ ਤਾਂ ਕਰਕੇ ਕਾਂਤ ਗਿਆ ਤਾਂ ਹੁਣ।
ਹਾਂ, ਸਹੀ ਗੱਲ ਆ ਬਾਈ। ਚਲੋ ਭੈਣ ਨੇ ਵੀ ਬਾਈ ਸਾਰਿਆਂ ਦਾ ਜੀ ਲਾ ਰੱਖਿਆ ਤਾਂ ਇੱਕਣਾ ਹੀ ਬੈਠੇ ਆ।
ਪੰਮੂ, ਟੀਵੀ ਕਿੰਨਾ ਦੇਖਣਾ ਨਾ?
ਕੀ ਕਰਾਉਂ ਸਮੋਸਾ ਕਿ ਪਿੰਨੀ?
ਹੁਣ ਆ ਗਏ ਪੇਪਰ, ਹੁਣ ਟੀਵੀ ਘੱਟ ਦੇਖੇ ਕਰਨਾ ਹਨਾ। ਆ ਦੇਖ, ਇਹਦੇ ਹਰਜੀਤ ਵਾਲ ਆ ਕਿੰਨੇ ਇੱਥੇ ਤੱਕ ਆ।
ਹਾਂਜੀ, ਇਹ ਸ਼ੁਰੂ ਤੋਂ ਹੀ ਹੈ ਜੀ।
ਹੈਂ?
ਸ਼ੁਰੂ ਤੋਂ ਹੀ ਹੈ, ਛੋਟੇ ਹੁੰਦੇ ਤੋਂ।
ਇੱਥੇ ਤਾਂ ਮੈਂ ਕਹਿੰਦਾ ਕੱਟ ਦੇ ਪਏ ਨਹੀਂ, ਚੱਲ ਬੜੇ ਹੋਏ ਤੇ ਹਨਾ।
ਜੇ ਪਲਾਸਟਿਕ ਦੀਆਂ
ਨਹੀਂ, ਆਪੇ ਉਤਰ ਜਾਣਾ।
ਲੈ, ਵਾਲ ਦੇਖੋ ਬਾਈ ਕਿੱਥੇ ਤੱਕ ਹੈ।
ਆ ਜੇ ਪਲਾਸਟਿਕ ਦੀਆਂ ਕੁਰਸੀਆਂ ਹੁੰਦੀਆਂ, ਹੁਣ ਨੂੰ ਟੁੱਟ ਜਾਣੀ ਦੋ ਵਾਰ।
ਆਓ ਜਿਹੜੇ ਹਿਸਾਬ ਨਾਲ ਸਾਡੇ ਨਾਲ ਧੱਕਾ ਕਰਦੇ ਆ, ਤੂੰ ਵੀ ਥੋੜਾ ਧੱਕਾ ਕਰਦਾ ਆ ਦੇਖ।
ਨਹੀਂ, ਇਹ ਵੱਧ ਚੱਲਦੀਆਂ, ਵੱਧ ਚੱਲਦੀਆਂ ਇਹਦੀਆਂ ਕਰਕੇ।
ਹੈਂ?
ਦੂਈਆਂ ਤਿੰਨ, ਇਹ ਇੱਕ ਬਰਾਬਰ।
ਹਾਂ
ਇੱਕ ਬਾਅਦ ਉਹ ਕਿਹਾ ਵਿਗੜੇ ਇਹਨਾਂ ਕੁਛ ਵੀ ਨਹੀਂ, ਉਹੋ ਜਿਹੀ ਉਹ ਪਈ ਏ।
ਹਾਂ।
ਉਹ ਮਹਿੰਗੀ ਹੈ, ਚੱਲ 700-800 ਰੁਪਏ ਦੀ ਇੱਕ।
ਹਾਂ, ਉਹ ਬੈਠਣ ਨੂੰ ਵੀ ਕੰਫਰਟੇਬਲ ਆ।
ਜਿੱਕਣਾ ਐ ਟੇਢੀ ਵਿੰਗੀ ਕਰੀ ਆ, ਟੁੱਟਦੀ ਨਹੀਂ ਹੈਗੀ।
ਪਤਾ ਤੋੜ ਕੇ ਹਟਣਾ ਮੈਨੂੰ ਇੰਨਾ ਪਤਾ।
ਇਹ ਵੀ ਟੁੱਟ ਜੇ ਕਰਦੀ ਸੀ ਕਹਿਣੇ ਵਾਲੀ।
ਹੈਂ?
ਟੁੱਟਦੀ ਨਹੀਂ ਹੈਗੀ ਇਹ। ਮੋਟਰ ਪਰ ਵੀ ਪਈ ਆ, ਮੈਂ ਦੇਖ ਲਈ। ਉੱਥੇ ਦਾ ਕਿੰਨਾ ਧੱਕਾ ਹੋਇਆ।
ਹੂੰ। ਕਹਿ ਦੇ ਕਿ ਚਾਚੇ ਤੋੜਨੀ ਆ ਹੁਣ, ਕਹਿ ਦੇ।
ਹਾਂ, ਤੋੜਨੀ ਹੈ।
ਲੈ ਬਈ, ਮੁੰਡਾ ਕੁਛ ਨਹੀਂ ਖਾ ਰਿਹਾ।
ਮੁੰਡਾ ਚੋਰੀ ਚੋਰੀ ਖਾਇਆ ਲੱਗਦਾ ਦੋ ਲਾਏ।
ਖਾਇਆ ਲਓ, ਤੇਰੇ ਨਾਲ ਲਾਇਆ, ਤੂੰ ਬੋਲ ਕੇ ਕਹਿ ਦਿੰਦਾ।
ਹਾਂ, ਤਾਈ ਨੀ ਦੇਖਦੇ,
ਹੈਂ?
ਪੰਮੂ, ਸਮੋਸਾ ਖਾ ਲਿਆ ਤਾਂ ਦੱਸ।
ਤਾਈ ਨੀ ਦੇਖਦੇ ਸਮੋਸਿਆਂ ਵੱਲ ਨੂੰ, ਪਹਿਲਾਂ ਹੀ ਉਦਘਾਟਨ
ਹਾਂ,
ਖਾ ਲਿਆ ਮੈਂ ਪੰਨਾ।
ਕਰਤਾ।
ਮੈਂ ਦੇਖ ਹੈਂ
ਪੰਨਾ ਖਾ ਲਿਆ ਮੈਂ।
ਆ ਦੇਖਿਆ।
ਕਿੰਨੇ ਖਾਦੇ ਤੇ? ਕਿੰਨੇ ਖਾਦੇ?
ਠੀਕ ਆ ਓਏ।
ਓ
ਕਰ ਮੈਨੂੰ ਪਤਾ ਤਾਂ ਨਾ ਵੀ ਪੰਜਾਬੀ ਟਿਕਦੇ ਨਹੀਂ ਹੈਗੇ।
ਕਰਤਾ ਬਈ ਕੰਮ।
ਪਲਾਸਟਿਕ ਦੀ ਕੁਰਸੀ ਹੈ।
ਆ ਕੇ ਕਰਾ ਦੀ ਲੈ, ਹੱਸਦੇ ਨਹੀਂ ਨਾ ਇਹ ਕਿਕੜਾ ਕਿਕੜਾ ਕਿਰਿਆ।
ਇਹਦਾ ਚ ਫੇਰ
ਇਹ ਕਿਹੜੀ ਗਿਰਿਆ?
ਐਟਮ ਆ ਬਾਈ ਇਹ ਵੀ ਹਨਾ, ਐਟਮ ਹੈ ਨਾ, ਇਹ ਸਾਰਿਆਂ ਦੀ ਰੀਸ ਕਰ ਦਿੰਦਾ ਨਾ।
ਇਹ ਸਾਰੇ ਕਰਦਾ ਜੀ।
ਹਾਂ, ਇਹ ਐਟਮ ਹੈ ਬਾਈ ਸਾਡੀ।
ਚਲ ਫਿਰ ਟਿਊਸ਼ਨ ਪਾਓ ਹੈਗੇ,
ਉਹ ਸੱਟ ਨਹੀਂ ਲੱਗੀ,
ਨਾ ਦੱਸ ਵੀ ਹੈਂ,
ਕੱਪੜੇ ਪਵਾਓ।
ਸੱਟ ਨਹੀਂ ਲੱਗੀ।
ਇਹਦੇ ਲੱਗੀ ਨਹੀਂ, ਲੱਗ ਵੀ ਸਕਦੀ ਤੇ ਵੱਜ ਗਿਆ।
ਦੇਖ ਕਿਹੜਾ ਕਰਿਆ।
ਕਿੰਨੇ ਖਾਧੇ ਸਮੋਸੇ ਪੁੱਤ, ਸੱਚੀ ਦੱਸੀ? ਇੱਕ ਖਾ ਲਿਆ ਤਾਂ ਚੱਲ ਇੱਕ ਨਾਲ ਰੱਜ ਜਾਂਦਾ ਇਹ। ਚੱਲ ਫਿਰ ਤਾਂ ਚਾਚੇ ਨੇ
ਫਿਰ ਸਕੂਲ ਤੇ ਆਇਆ ਤਾਂ ਜੀ ਰੋਟੀ ਵੀ ਖਾਧੀ ਹੋਈ ਤੀ।
ਹੈਂ
ਸਕੂਲ ਤੇ ਆਇਆ ਤਾਂ ਰੋਟੀ ਵੀ ਖਾਧੀ ਹੋਈ ਤੀ।
ਤੁਮ ਕਿੰਨੇ ਵਜੇ ਜਾਣਾ? 4 ਵਜੇ।
ਤੈਂ ਖਾਧੀ ਵੀ ਪਹਿਲਾਂ, ਤੂੰ ਦੱਸ ਦੇ।
ਮੈਂ ਤਾਂ ਜੀ ਸਾਜਰੇ ਖਾ ਲੈਂਦੀ ਥੋੜੀ ਜਿਹੀ।
ਆਹ ਬਾਈ ਜਿਹੜੇ ਤਿੰਨੇ ਸਮੋਸੇ ਆ।
ਹਾਂਜੀ, ਇਹ ਸਰਦਾਰ ਜੀ ਨੇ ਖਾਣੇ ਕੈਮਰਾ ਬੰਦ
ਇੱਕ ਮੈਂ ਖਾਣਾ।
ਕਿਆ
ਕਰਕੇ।
ਮੇਰਾ ਨਾਮ ਨਹੀਂ ਲਾਉਣਾ ਹੈਗਾ। ਠੀਕ ਹਾਂ, ਅੱਛਾ ਠੀਕ ਹੈ।
ਤੁਸੀਂ ਵੀ ਤਾਂ ਲਾਉਣ ਲੱਗੇ ਤੇ ਮੇਰਾ।
ਆਹ ਦੇਖੋ ਬਾਈ, ਆਹ ਦੂਆ ਸਮੋਸਾ ਇਹਦਾ ਚੱਲਿਆ ਹੈਂ।
ਇਹ ਗੇੜੇ ਦੇ ਤੇ
ਇਹ ਫਾਡੀ ਰਹਿ ਗਈ ਤੀ ਚਾਚੇ, ਤੈਂ ਦਿੱਤਿਆ ਨਹੀਂ ਇਹਨੂੰ ਇਹਦਾ। ਹੈਂ
ਨਹੀਂ, ਕਿਆ ਪਤਾ ਇਹ ਵੀ ਦੌੜ ਗਿਆ ਹੋਵੇ।
ਇਹ ਸਕੂਲ ਤੇ ਲੇਟ ਆਈ ਤੀ ਜੀ, ਉਹ ਚੱਕਰ ਹੋ ਗਿਆ, ਪਰਮ ਆ ਜਾਂਦਾ ਥੋੜਾ ਜਿਹਾ ਪਹਿਲਾਂ, ਇਸ ਕਰਕੇ
ਹੈਂ ਹੂੰ
ਤੁਮ ਨਾ ਕਿੰਨੀ ਖਾ ਦੂਗੀ?
ਇਹਨਾਂ ਨੇ ਦੋਵਾਂ ਨੇ ਖਾ ਲਏ, ਚਾਚੇ ਭਤੀਜੇ ਨੇ ਪਹਿਲਾਂ ਹੀ, ਸਾਡੇ ਰੱਖਦੇ ਤੇ ਜਸ਼ਨ ਸਕੂਲ ਤੋਂ ਲੇਟ ਆਉਂਦੀ ਹੈ।
ਅੱਛਾ ਅੱਛਾ, ਠੀਕ ਆ ਠੀਕ ਆ ਠੀਕ ਆ। ਵੈਸੇ ਜਸ਼ਨ ਦਾ ਖਾਣ ਦਾ ਤਰੀਕਾ ਵਧੀਆ ਲੱਗਿਆ ਮੈਨੂੰ, ਚੂਰ ਕੇ ਹਰੀ ਸੌਸ ਪਾ ਕੇ, ਵਿੱਚੇ ਲਾਲ ਸੌਸ ਪਾ ਕੇ। ਹੈਂ ਚਲੋ ਬਾਈ ਚੱਲਦੇ ਆ ਇੱਕਣਾ ਹੀ ਕੰਮ, ਸਾਰੇ ਹੀ ਬੈਠੇ ਆ ਆਪਣੇ ਆਪਣੇ ਕੰਮ ਪਰ, ਠੀਕ ਨੀ। ਚਲੋ ਬਾਕੀ ਦਿਨ ਵੀ ਬਾਈ ਦੇਖੋ, ਸੂਰਜ ਆ ਜਿਹੜਾ ਛਿਪਣ ਦੇ ਕਿਨਾਰੇ ਐਨ ਪੂਰਾ।
ਆਓ, ਚੱਕ ਲਾ ਬੈਗ, ਪਾ ਲਾ, ਚੱਕ ਲਾ।
ਹਲੋ ਚੱਕ ਲੈ ਵੀ, ਚੱਕ ਲੈ ਬੈਗ, ਚੱਕ ਲੈ,
ਵੱਜ ਗਏ 4।
ਚੱਕ ਲੈ। ਲੋ ਬਈ ਬੰਦੇ ਨੂੰ ਕਰਤਾ ਹਾਈ ਅਲਰਟ ਹੁਣ।
ਚੱਪਲਾਂ ਕਿੱਥੇ ਪੰਮੂ?
ਲੈ ਹੁਣ ਚਾਹ ਬਸ ਬਹੁਤ ਹੈ।
ਰਹਿਣ ਦੇ ਹੁਣ, ਇੰਨੀ ਦੀ ਵੀ ਜ਼ਿੰਦਗੀ ਖਰਾਬ ਕਰੂਗੀ।
ਆਹ ਥੋੜ੍ਹੀ ਜਿਹੀ ਚਾਹ ਹੋਰ ਦੇ ਦੇ ਕਹਿੰਦਾ ਮੰਮੀ ਮੈਨੂੰ। ਚੱਕ ਕਰ ਦੇ ਇਹਦਾ, ਆਹ ਥਰਮੋਸ ਕਰ ਦੇ।
ਚੱਪਲਾਂ ਕਿੱਥੇ ਆ?
ਚੱਪਲਾਂ ਦਾ ਉੱਪਰ ਆ ਤੂੰ, ਇਹਦੇ ਬੂਟ ਪਾ ਕੇ ਜਾਣੇ ਇਹਨੇ।
ਇੱਥੇ ਰੱਖੇ ਦੇ, ਖੜ ਜਾ ਮੈਂ ਜਿਸ ਨੂੰ ਲੱਗੇ।
ਉਹ ਦੇਖੋ ਕੱਢਣ ਲੱਗਾ ਬਾਈ ਖਜ਼ਾਨੇ ਚੋਂ ਚੱਪਲਾਂ।
ਚੱਪਲਾਂ ਨਹੀਂ ਤੇ ਬੂਟ ਮੈਨੂੰ ਲੱਗਦਾ ਇਹਦੇ ਵਿੱਚ ਰੱਖੇ।
ਇਹ ਹਾਂ ਚੱਲ ਵੀ ਟਿਫਨ ਕੱਢ ਦੇ, ਰੱਖ ਦੇ।
ਕੋਟ ਲੈ ਜੀ।
ਹਾਂ ਚੱਲ
ਤੋਰ ਮਾਰ ਰੱਖੇ ਇਹਦੇ ਬੂਟ। ਤੋਰ ਮਾਰ ਪੰਮੂ,
ਸਟੋਰ ਮਾ ਨਾ ਹੋਵੇ ਪਾ ਲਾ।
ਤੋਰ ਮਾਰ ਰੱਖੇ ਆ।
ਖੜ ਜਾ ਪਤਾ ਹਾਲ ਨਾ ਪਾਈ, ਮੰਮੀ ਕਹਿੰਦੀ ਕੋਟ ਲਿਆਉਣਾ
ਨਹੀਂ ਆ ਹੈਗੇ ਆ, ਲੈ ਫੜ। ਆਹ ਦੇਖੀ ਦਾ
ਹੈਗੇ ਆ। ਜਾ
ਨਾ, ਇਹ ਤਾਂ ਮੇਰੇ ਆ।
ਜਾਂ ਫਿਰ ਸਟੋਰ ਮਾਰਨੇ ਆ।
ਆ ਜਾਓ ਵੀ, ਆ ਜਾਓ ਆ ਜਾਓ। ਚਲੋ ਬਾਈ ਚੱਲ ਰਿਹਾ ਕੰਮ। ਆਹ ਬੂਟੇ ਨੂੰ ਹੁਣ ਬਾਈ ਆਹੀ ਫੁੱਲ ਦਿਖਾਇਆ ਇੱਕ ਸਿਰਫ, ਇੱਕ ਆ, ਇੱਕ ਆ। ਵੈਸੇ ਮੈਂ ਫੁੱਲਾਂ ਨੂੰ ਹੱਥ ਲਾਉਂਦਾ ਨਹੀਂ ਹੁੰਦਾ ਕਿਉਂਕਿ ਇਹ ਕੁਦਰਤੀ ਚੀਜ਼ਾਂ ਹੈ। ਸਾਡੇ ਹੱਥ ਜਿਹੜੇ ਹੁੰਦੇ ਆ ਬਾਈ ਦਵਾਈਆਂ ਦੂਈਆਂ ਵਾਲੇ ਵੀ ਜਾਂ ਜੂਠਮ ਜੱਠੇ ਇਹ ਹੈਂ।
ਮੁਰਝਾਉਣ ਲੱਗ ਗਿਆ, ਮੁਰਝਾਉਣ ਲੱਗ ਗਿਆ।
ਜਾਣਾ ਨੇ ਕੱਲ੍ਹ ਸਵੇਰ ਤੱਕ।
ਹਾਂ, ਇਹ ਪਤਾ ਦੀ ਉਮਰ ਲੰਘ ਗਈ। ਉਹ ਲੰਘ ਗਏ ਬਾਈ ਉੱਪਰ ਨੂੰ, ਉਹਨਾਂ ਨੂੰ ਮੈਨੂੰ ਲੱਗਦੀ ਮਿਲ ਨਹੀਂ ਰਿਹਾ ਕੁਛ ਸਮਾਨ ਨਾ ਜਸ਼ਨ।
ਹਾਂਜੀ।
ਹੂੰ ਠੀਕ ਨੀ ਜਸ਼ਨ, ਬੱਸ ਕਰ ਹੁਣ। ਲੈ ਉਧਰ ਚਾਚਾ ਵੀ ਲੱਗ ਗਿਆ ਤਿਆਰੀ ਕਰਨ ਜਸ਼ਨ। ਹੈਂ, ਲੈ ਚੱਲੀਏ ਘੁੰਮਣ ਉੱਥੇ।
ਚੱਲੀਏ ਘੁੰਮਣ।
ਇੱਕ ਦਿਨ ਦਾ ਹੀ ਫੁੱਲ ਆ।
ਹਾਂ, ਇੱਕ ਹੀ ਦਿਨ ਦਾ ਬਾਈ,
ਬਾਅਦ ਮਾ ਮੁੱਕ ਜਾਂਦਾ।
ਰਾਤ ਨੂੰ ਵਾ ਖਤਮ ਹੈ ਇੱਕ ਦਿਨ ਝੜ ਕੇ।
ਇੱਕ ਦਿਨ ਦਾ ਹੀ ਕੰਮ ਹੈ ਇਹਦਾ।
ਉਹ ਕਾਲਾ ਬੂਟਾ ਜਿਹੜਾ ਆਇਆ ਬਾਹਰ ਤੇ,
ਉਹ ਪਤਾ ਨਹੀਂ ਫਲ ਟਾਈਪ ਜਾਏ ਨਾ, ਮੈਨੂੰ ਵੀ ਨਹੀਂ ਪਤਾ ਇਹਦਾ ਕਿਆ ਹੈ।
ਲਓ ਬਾਈ ਠੀਕ ਹੈ,
ਪੁਰਾਣਾ ਬੂਟਾ ਬਹੁਤ ਇਹ ਵਿਚਾਰੇ ਨੇ ਹੋਣਾ ਬਹੁਤ ਟਾਈਮ ਤੇ ਛੋਟਾ ਹਲੇ।
ਚੱਲ ਕੋਈ ਨਹੀਂ। ਅੱਛਾ, ਇਹਨੇ ਫਿਰ ਗਮਲੇ 'ਚ ਕਾਹਨੂੰ ਧਰਤੀ 'ਚ ਲਾਉਣਾ ਤਾਂ ਇਹ?
ਨਹੀਂ, ਧਰਤੀ 'ਚ ਲਾ ਕੇ ਇਹਨਾਂ ਨੂੰ ਖਰਾਬ ਹੋ ਜਾਣਾ।
ਹਾਂ
ਗਮਲੇ 'ਚ ਐਡਾ ਕੁ ਹੋ ਜਾਵੇ ਫੇਰ ਧਰਤੀ 'ਚ ਲੱਗੂਗਾ।
ਹੂੰ
ਗਮਲੇ 'ਚ ਆਇਆ ਹੁਣ ਛੇੜਖਾਨੀ ਘੱਟ ਹੈ।
ਅੱਛਾ ਅੱਛਾ, ਉਹਦਾ ਖੱਦਰ ਭੰਡਾਰੇ ਚੱਕ ਲਿਆ ਈ ਪੂਰਾ।
ਹਾਂ ਬਈ, ਉਹ ਇੰਨੇ ਕੱਪੜੇ ਨਾ ਪਾਓ।
ਹੈਂ, ਲੈ ਇਹ ਆਹ ਹੈ ਟਿਊਸ਼ਨ ਵਾਲੀ ਤਿਆਰੀ। ਲੈ ਦਿਖਾਈ ਗੱਗੂ ਮੂੰਹ ਇੱਧਰ ਹੁਣ।
6 ਵਜੇ ਆਉਂਦਾ ਜੀ, ਹਨੇਰਾ ਹੀ ਹੋ ਜਾਂਦਾ, ਠੰਡ ਹੋ ਜਾਂਦੀ।
ਹੈਂ,
6 ਵਜੇ ਆਉਣਾ ਉਹਨਾਂ ਨੇ, ਹਨੇਰਾ ਹੀ ਹੋ ਜਾਂਦਾ, ਠੰਡ ਹੋ ਜਾਂਦੀ ਉਸ ਟਾਈਮ।
ਆਹੋ ਮੈਂ ਤਾਂ ਤੈਨੂੰ ਕੁਛ ਨਹੀਂ ਕਿਹਾ ਹੈਗਾ, ਜਿਹੜਾ ਤੂੰ ਮੈਨੂੰ ਕਹਿੰਦੀ ਵੀ 6 ਵਜੇ ਆਉਣਾ, ਮੇਰੇ ਕਹਿੰਦਾ ਜਦ ਮਰਜ਼ੀ ਆਵੇ। ਹੈਂ, ਚਲੋ ਬਾਈ ਠੀਕ ਆ, ਚੱਲ ਰਿਹਾ ਕੰਮ ਇੱਕਣਾ ਹੀ। ਮਿਲਦੇ ਕਿਸੇ ਅਗਲੇ ਬਲੌਗ ਦੇ ਵਿੱਚ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।
ਹਾਂ ਚੱਲ, ਸਾਈਕਲ ਕੱਢਣੀ ਹੈ, ਤੁਰ ਕੇ ਜਾਣਾ। ਜਿਸ ਨਾਲ ਲਾ ਲਈ ਮੋਟਾ ਚਾਰਜ।
ਪਕੜੀ ਗਈ, ਕਰਤਾ ਕੰਮ ਹੋਈ ਗਈ ਪਕੜੀ ਬਾਈ।
ਖਾਣੇ ਨੂੰ ਲਿਆਂਦੇ ਤੇ ਜੀ, ਖਾਣੇ ਨੂੰ ਲਿਆਂਦੇ ਤੇ ਜੀ।
ਹੈਂ, ਹਾਂ ਪਕੜੀ ਗਈ ਬਾਈ ਹੱਥ 'ਚ।
ਮੰਮਾ ਮੇਰੇ ਵਾਲੀ ਕੋਲੀ
ਆਹ ਤੁਹਾਡਾ ਜੀ, ਆਹ ਤੁਹਾਡਾ।
ਹੈਂ, ਚੱਲ thank you, thank you. ਮੱਖੀਆਂ ਬਹੁਤ ਆਉਂਦੀਆਂ। ਉਹ ਲੰਘ ਗਿਆ ਬਾਈ ਬੰਦਾ ਆਪਣਾ, ਉਹ ਦੇਖੋ ਹੋ ਗਿਆ।